ਹਰਿਆਣੇ ਦੇ ਵਿੱਚ ਭਾਖੜਾ ਨਹਿਰ ਦਾ ਇਹ ਲਾਸਟ ਹੈੱਡ ਪਿੰਡ ਮੌਜਗੜ੍ਹ, ਜਿੱਥੋਂ ਨਿਕਲਦੀਆਂ ਨੇ ਪੰਜ ਨਹਿਰਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਬਹੁਤ ਖੂਬਸੂਰਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਜ਼ਿਲ੍ਹਾ ਸਰਸਾ ਦਾ ਪਿੰਡ ਮੌਜਗੜ੍ਹ ਤੇ ਪਿੰਡ ਮੌਜਗੜ੍ਹ ਦੇ ਕੋਲ ਇੱਥੇ ਇਹ ਹੈੱਡ ਬਣਿਆ ਹੋਇਆ। ਇਹ ਜਿਹੜੀ ਨਹਿਰ ਦੀ ਗੱਲ ਕਰੀਏ ਤਾਂ ਇਹ ਨਹਿਰ ਦੋਸਤੋ ਟੋਹਾਣਾ ਮੇਨ ਹੈੱਡ ਤੋਂ ਨਿਕਲ ਕੇ ਆਉਂਦੀ ਆ ਤੇ ਉਸ ਤੋਂ ਬਾਅਦ ਅੱਗੇ ਕਾਲਿਆਂ ਵਾਲੀ ਹੈੱਡ ਤੋਂ ਇਹ ਮੌਜਗੜ੍ਹ ਹੈੱਡ ਦੇ ਤੱਕ ਜਿਹੜੀ ਨਹਿਰ ਆ। ਇਸ ਨਹਿਰ ਦਾ ਇਹ ਲਾਸਟ ਹੈੱਡ ਬਣਿਆ ਹੋਇਆ। ਤਕਰੀਬਨ ਦੱਸਦੇ ਆ ਕਿ 1954-55 ਦੇ ਵਿੱਚ ਇੱਥੇ ਇਹ ਨਹਿਰ ਆਈ ਤੇ ਉਦੋਂ ਦਾ ਹੀ ਇੱਥੇ ਇਹ ਹੈੱਡ ਬਣਿਆ। ਇਸ ਹੈੱਡ ਤੋਂ ਤਕਰੀਬਨ ਪੰਜ ਨਹਿਰਾਂ ਅਲੱਗ-ਅਲੱਗ ਨਿਕਲਦੀਆਂ ਨੇ। ਉਹ ਸਾਰੀਆਂ ਨਹਿਰਾਂ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਨਹਿਰ ਕਿੱਥੇ-ਕਿੱਥੇ ਜਾਂਦੀ ਆ। ਸਭ ਤੋਂ ਪਹਿਲਾਂ ਤੁਹਾਨੂੰ ਇਸ ਹੈੱਡ ਦਾ ਇਹ ਵਿਊ ਦਿਖਾ ਰਹੇ ਆ। ਬੜਾ ਖੂਬਸੂਰਤ ਇਹ ਹੈੱਡ ਆ ਤੇ ਇੱਥੇ ਜਿੰਨਾ ਇਹ ਹਰਿਆ ਭਰਿਆ ਸਾਰਾ ਏਰੀਆ ਨਜ਼ਰ ਆਉਂਦਾ, ਉਹ ਇਹਨਾਂ ਨਹਿਰਾਂ ਦੀ ਬਦੌਲਤ ਹੀ ਨਜ਼ਰ ਆਉਂਦਾ ਹੈ। ਇੱਥੋਂ ਦੋਸਤੋ ਇਹ ਸਾਰੀਆਂ ਜਿਹੜੀਆਂ ਅਲੱਗ-ਅਲੱਗ ਬ੍ਰਾਂਚਾਂ ਤੇ ਇੱਕ ਮੇਨ ਨਹਿਰ ਆ ਤੇ ਤੁਹਾਨੂੰ ਸਾਰੀਆਂ ਨਹਿਰਾਂ ਦਿਖਾਉਣੇ ਆ ਤੇ ਨਾਲ-ਨਾਲ ਦੱਸਦੇ ਆ ਕਿ ਕਿੱਥੋਂ-ਕਿੱਥੋਂ ਤੱਕ ਜਿਹੜਾ ਇਹਨਾਂ ਨਹਿਰਾਂ ਦਾ ਪਾਣੀ ਪਹੁੰਚਦਾ। ਸਭ ਤੋਂ ਪਹਿਲਾਂ ਦੋਸਤੋ ਜਿਹੜੇ ਆਪਾਂ ਇਹ ਛੋਟੀ ਨਹਿਰ ਦੇਖ ਰਹੇ ਆ, ਇਹ ਨਹਿਰ ਦੋਸਤੋ ਕਾਲੂਆਣਾ ਲਿੰਕ ਚੈਨਲ ਆ ਤੇ ਇਹ ਪਹਿਲੀ ਬ੍ਰਾਂਚ ਆ। ਇਸ ਤੋਂ ਬਾਅਦ ਇਸ ਦੇ ਬਿਲਕੁਲ ਜਿਹੜੀ ਅੱਗੇ ਦੂਸਰੀ ਬ੍ਰਾਂਚ ਦਿਖਾ ਰਹੇ ਆ, ਉਹ ਜੰਡਾਂ ਵਾਲਾ, ਬਿਸ਼ਨੋਈਆਂ, ਇਹ ਉਹਨਾਂ ਪਿੰਡਾਂ ਦੇ ਵੱਲ ਜਾਂਦੀ ਆ। ਜੰਡਾਂ ਵਾਲਾ ਰਜਵਾਹਾ ਦੇ ਨਾਂ ਨਾਲ ਇਸ ਨੂੰ ਜਾਣਿਆ ਜਾਂਦਾ। ਸਟਾਰਟਿੰਗ ਦੇ ਵਿੱਚ ਦੋ ਦੋ ਨਹਿਰਾਂ ਇਕੱਠੀਆਂ ਨੇ ਤੇ ਬੜਾ ਖੂਬਸੂਰਤ ਵਿਊ ਆ। ਅੱਗੇ ਜਾ ਕੇ ਇਹ ਨਹਿਰਾਂ ਜਿਹੜੀਆਂ ਵੱਖ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਦੋ ਨਹਿਰਾਂ ਇਹ ਪਹਿਲਾਂ ਆਪਾਂ ਇਕੱਠੀਆਂ ਦੇਖੀਆਂ, ਇਸ ਤੋਂ ਬਾਅਦ ਅੱਗੇ ਫਿਰ ਦੋ ਨਹਿਰਾਂ ਜਿਹੜੀਆਂ ਉਹ ਇਕੱਠੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਤੀਸਰੀ ਨਹਿਰ ਦੋਸਤੋ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਚੌਟਾਲਾ ਏਰੀਏ ਦੇ ਜਿਹੜਾ ਆਸੇ-ਪਾਸੇ ਦੀਆਂ ਜ਼ਮੀਨਾਂ, ਪਿੰਡ ਨੇ, ਇਹ ਉਸ ਏਰੀਏ ਤੱਕ ਜਾਂਦੀ ਆ। ਇਹ ਜਿਵੇਂ ਪਹਿਲੀਆਂ ਦੋ ਨਹਿਰਾਂ ਇਕੱਠੀਆਂ ਸੀ, ਬਿਲਕੁਲ ਉਸੇ ਤਰ੍ਹਾਂ ਹੀ ਦੋਸਤੋ ਇਹ ਬਿਲਕੁਲ ਨਾਲ-ਨਾਲ ਦੋ ਨਹਿਰਾਂ ਇਹ ਵੀ ਇਕੱਠੀਆਂ ਨਿਕਲ ਰਹੀਆਂ ਨੇ। ਇਹ ਜਿਹੜੀ ਚੌਥੀ ਨਹਿਰ ਦੋਸਤੋ ਤੁਹਾਨੂੰ ਦਿਖਾ ਰਹੇ ਆ, ਇਹ ਤੇਜਾ ਖੇੜਾ ਮਾਈਨਰ, ਤੇਜਾ ਖੇੜਾ ਬਹੁਤ ਮਸ਼ਹੂਰ ਪਿੰਡ ਆ, ਉਸ ਪਾਸੇ ਜਾਂਦੀ ਆ ਤੇ ਇਹ ਅੱਗੇ ਜਿਹੜੀ ਮੇਨ ਬ੍ਰਾਂਚ ਇਸੇ ਨਹਿਰ ਦੀ ਜਾਂਦੀ ਆ। ਉਸ ਤੋਂ ਬਾਅਦ ਅੱਗੇ ਜਿਹੜੀ ਪੰਜਵੀਂ ਨਹਿਰ ਤੁਹਾਨੂੰ ਦੋਸਤੋ ਦਿਖਾ ਰਹੇ ਆ ਛੋਟੀ ਜਿਹੀ, ਇਹ ਲੋਹਗੜ੍ਹ ਏਰੀਏ ਦੇ ਜਿਹੜੇ ਖੇਤ ਨੇ ਉਹਨਾਂ ਤੱਕ ਪਹੁੰਚਦੀ ਆ। ਬੜਾ ਖੂਬਸੂਰਤ ਇਸ ਹੈੱਡ ਦਾ ਦੋਸਤੋ ਵਿਊ ਆ। ਨਾਲ ਨਾਲ ਜਿਸ ਤਰ੍ਹਾਂ ਆਪਾਂ ਦੇਖ ਰਹੇ ਸੀ ਕਿ ਦੋ ਦੋ ਕਰਕੇ ਇਹ ਇਕੱਠੀਆਂ ਨਹਿਰਾਂ ਕੱਢੀਆਂ ਹੋਈਆਂ ਨੇ। ਦੋਸਤੋ, ਇਹ ਹੈੱਡ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ 1954-55 ਦੇ ਵਿੱਚ ਜਿਹੜਾ ਬਣਿਆ ਸੀ ਤੇ ਉਸ ਤੋਂ ਬਾਅਦ ਇਹ ਜਿਹੜੇ ਆਸੇ-ਪਾਸੇ ਦੇ ਖੇਤ ਨੇ, ਉਹਨਾਂ ਦੀ ਸਿੰਚਾਈ ਹੋਣ ਲੱਗੀ। ਇਹ ਭਾਖੜਾ ਨਹਿਰ ਦਾ ਇੱਥੇ ਪਾਣੀ ਆ, ਬਹੁਤ ਸਾਫ਼ ਪਾਣੀ ਤੇ ਖੂਬਸੂਰਤ ਇਹਨਾਂ ਨਹਿਰਾਂ ਦਾ ਜਿਹੜਾ ਵਿਊ ਆ, ਉਹ ਦੇਖਣ ਨੂੰ ਮਿਲਦਾ ਹੈ। ਬਾਕੀ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸਿਆ ਜੇ ਕਿ ਤੁਹਾਡੇ ਏਰੀਏ ਦੇ ਤੱਕ ਜਿਹੜੇ ਦੋਸਤ ਮਿੱਤਰ ਇਸ ਏਰੀਏ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਕਿ ਉਹਨਾਂ ਦੇ ਖੇਤਾਂ ਨੂੰ ਕਿਹੜੀ ਜਿਹੜੀ ਨਹਿਰ ਆ, ਉਸ ਦਾ ਪਾਣੀ ਪਹੁੰਚਦਾ। ਇੱਥੇ ਦੋਸਤੋ ਇੱਕ ਪਹਿਲਾਂ ਨਹਿਰੀ ਕੋਠੀ ਵੀ ਸੀ, ਪਰ ਹੁਣ ਨਹਿਰੀ ਕੋਠੀ ਦੀ ਥੋੜ੍ਹੀ ਬਹੁਤ ਬਿਲਡਿੰਗ ਹੀ ਜਿਹੜੀ ਨਜ਼ਰ ਆਉਂਦੀ ਆ। ਤਾਂ ਇਸ ਕਰਕੇ ਆਪਾਂ ਜਿਹੜਾ ਮੇਨ ਅੱਜ ਕਵਰੇਜ ਕਰਕੇ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਇਸ ਹੈੱਡ ਦੀ ਆ। ਤੇ ਦੋਸਤੋ, ਜੇਕਰ ਤੁਹਾਡੇ ਏਰੀਏ ਦੇ ਵਿੱਚ ਵੀ ਤੁਹਾਡੇ ਨੇੜੇ ਤੇੜੇ ਕੋਈ ਹੈੱਡ ਲੱਗਦਾ, ਤਾਂ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਜੇ, ਆਪਾਂ ਉਸ ਦੀ ਵੀਡੀਓ ਕਵਰੇਜ ਕਰਕੇ ਵੀ ਦੋਸਤ ਮਿੱਤਰਾਂ ਦੇ ਨਾਲ ਸਾਂਝੀ ਕਰਾਂਗੇ। ਦੋਸਤੋ, ਇਹ ਦੋਨੇ ਨਹਿਰਾਂ ਜਿਸ ਤਰ੍ਹਾਂ ਇਕੱਠੀਆਂ ਆ ਰਹੀਆਂ ਨੇ, ਕਿੰਨਾ ਸ਼ਾਨਦਾਰ ਵਿਊ ਆ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ Subscribe, Facebook ਅਤੇ Instagram ਨੂੰ ਫੋਲੋ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।